ਇੰਨਾ ਇਕੱਠ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਘੋੜਿਆਂ ਦੀ ਮੰਡੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਆ ਮਾਘੀ ਮੇਲੇ 'ਚ। ਬਹੁਤ ਜ਼ਿਆਦਾ ਇਕੱਠ ਆ। ਸੋ ਮੋਬਾਈਲ ਰਾਹੀਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਮੈਂ ਤੁਹਾਨੂੰ ਡਰੋਨ ਸ਼ਾਟ ਰਾਹੀਂ ਦਿਖਾਉਣਾ ਆ। ਮੇਰੇ ਹਿਸਾਬ ਨਾਲ ਐਂ ਲੱਗਦਾ ਕਿ ਜਿਵੇਂ ਸਾਰਾ ਪੰਜਾਬ ਹੀ ਇੱਥੇ ਆ ਗਿਆ ਹੁੰਦਾ ਹੈ। ਆਜੋ ਦਿਖਾਉਣੇ ਆ ਤੁਹਾਨੂੰ।
ਦੋਸਤੋ, ਇਸ ਸਮੇਂ ਜਿਹੜਾ ਡਰੋਨ ਆ, ਇਹ ਗੁਰੂ ਹਰਸਹਾਏ ਰੋਡ ਦੇ ਉੱਪਰ ਫਲਾਈ ਕਰ ਰਿਹਾ ਆ। ਤੁਹਾਨੂੰ ਜਿਹੜੇ ਆਉਂਦੇ ਰਹਿੰਦੇ ਮਾਘੀ ਮੇਲੇ ਤੇ, ਉਹਨਾਂ ਨੂੰ ਪਤਾ ਹੀ ਹੋਵੇਗਾ ਕਿ ਜਿਹੜਾ ਇਹ ਮੇਲਾ ਲੱਗਦਾ ਆ, ਘੋੜਿਆਂ ਦਾ ਮੇਲਾ, ਹਨਾ, ਇਹ ਗੁਰੂ ਹਰਸਹਾਏ ਰੋਡ ਤੇ ਹੀ ਲੱਗਦਾ ਆ, ਥੋੜ੍ਹਾ ਜਿਹਾ ਅੱਗੇ ਜਾ ਕੇ, ਸ਼ਹਿਰ ਤੋਂ ਬਾਹਰ-ਬਾਹਰ ਜਾ ਕੇ, ਪਿੰਡ ਕਬਰਵਾਲ ਦੇ ਕੋਲੇ। ਤੇ ਇੱਥੇ ਥੋੜ੍ਹਾ ਜਿਹਾ ਰਸ਼ ਘੱਟ ਆ ਤੇ ਤੁਸੀਂ ਅੱਗੇ ਅੱਗੇ ਦੇਖੋਗੇ ਵੀ ਇਹ ਰਸ਼ ਜਿਹੜਾ ਵਧਣਾ ਸ਼ੁਰੂ ਹੋ ਜਾਣਾ ਆ। ਇੱਕ ਜਿਹੜੀ ਇਹ ਵੀਡੀਓ ਮੈਂ ਬਣਾਈ ਹੈ, ਇਹ ਬਣਾਈ ਹੈ ਸ਼ਾਮ ਦੇ 3 ਕੁ ਵਜੇ, 3:15 ਵਜੇ, ਕਿਉਂਕਿ 2:30 ਵਜੇ ਤੋਂ ਬਾਅਦ ਜਿਹੜਾ ਇਕੱਠ ਆ, ਉਹ ਘਟਣਾ ਸ਼ੁਰੂ ਹੋ ਜਾਂਦਾ ਆ ਤੇ 12 ਤੋਂ ਲੈ ਕੇ 2 ਦੇ ਵਿੱਚ ਵਿੱਚ ਜਿਹੜਾ ਪੂਰਾ ਇਕੱਠ ਰਹਿੰਦਾ ਆ। ਤੇ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਕੱਠ ਜਿਹੜਾ, ਭੀੜ ਜਿਹੜੀ ਵਧਣੀ ਸ਼ੁਰੂ ਹੋ ਗਈ ਹੈ, ਹਨਾ। ਤੇ ਥਾਂ ਥਾਂ ਤੇ ਪਾਰਕਿੰਗ ਆ ਗੱਡੀਆਂ ਦੀ, ਮੋਟਰਸਾਈਕਲਾਂ ਦੀ, ਤੇ ਬਹੁਤ ਜ਼ਿਆਦਾ ਜਿਹੜਾ ਰਸ਼ ਆ। ਪਿਛਲੀ ਵਾਰੀ ਵੀ ਮੇਲੇ ਤੇ ਆਇਆ ਸੀ, ਹਰ ਵਾਰੀ ਆਈਦਾ, ਤੇ ਐਰਕੀ ਜਿਹੜਾ ਇਕੱਠ ਆ ਉਹ ਜ਼ਿਆਦਾ ਆ, ਪਿਛਲੇ ਸਾਲ ਨਾਲੋਂ ਤਾਂ ਕਾਫੀ ਜ਼ਿਆਦਾ ਆ। ਡਰੋਨ ਥੋੜ੍ਹਾ ਜਿਹਾ ਉੱਪਰ ਫਲਾਈ ਕਰਨ ਕਰਕੇ ਨਾ ਜਿਹੜਾ ਜ਼ਿਆਦਾ ਨਹੀਂ ਦਿਖਾਈ ਦੇ ਰਿਹਾ, ਤੇ ਥੱਲੇ ਥੋੜ੍ਹਾ ਜਿਹਾ ਤਾਂ ਨਹੀਂ ਮੈਂ ਕੀਤਾ ਕਿਉਂਕਿ ਰਿਸਕੀ ਸੀ, ਰਿਸਕੀ ਕਿਉਂਕਿ ਸਫੈਦੇ ਬਹੁਤ ਉੱਚੇ ਉੱਚੇ ਆ ਉੱਥੇ, ਪਾਣੀ ਵਾਲੀਆਂ ਟੈਂਕੀਆਂ ਨੇ, ਤੇ ਇੱਕ ਆਹ ਜਿਹੜਾ ਤੁਸੀਂ ਗੁਬਾਰਾ ਦੇਖਿਆ ਪਿੱਛੇ, ਇਹਨਾਂ ਦੇ ਕਰਕੇ ਇਹਨਾਂ ਨਾਲ ਅੜਨ ਦਾ ਖਤਰਾ ਆ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਉੱਪਰ ਫਲਾਈ ਕੀਤਾ ਆ, 50 ਮੀਟਰ ਉੱਪਰ ਫਲਾਈ ਕੀਤਾ ਆ। ਤੇ ਇੱਕ ਥੋੜ੍ਹੀ ਜਿਹੀ ਮੇਰੀ RC ਦੀ ਬੈਟਰੀ ਲੋ ਸੀ, ਉਹਦੇ ਕਰਕੇ ਨਾ ਇੱਥੋਂ ਮੈਨੂੰ ਵਾਪਸ ਮੁੜਨਾ ਪਿਆ। ਇੱਥੋਂ ਮੈਨੂੰ ਜਿਹੜਾ ਡਰੋਨ ਆ ਉਹ ਵਾਪਸ ਮੋੜਨਾ ਪਿਆ, ਕਿਉਂਕਿ RC ਦੀ ਜਿਹੜੀ ਬੈਟਰੀ ਸੀ ਉਹ ਲੋ ਦਾ ਸਾਈਨ ਉੱਪਰ ਆ ਗਿਆ ਸੀ ਸਕਰੀਨ ਤੇ। ਤੇ ਮੈਂ ਕੋਸ਼ਿਸ਼ ਕਰੂੰਗਾ ਇੱਕ ਅੱਧੇ ਦਿਨ ਤੱਕ ਫੇਰ ਤੁਹਾਨੂੰ ਮੈਂ ਪੂਰਾ ਮੇਲਾ ਦਿਖਾਊਂਗਾ, ਹੋ ਸਕਦਾ ਕੱਲ੍ਹ ਨੂੰ ਦਿਖਾਵਾਂ। ਬਾਕੀ ਤੁਹਾਨੂੰ ਜਿਹੜਾ ਮਲੋਟ ਰੋਡ ਤੇ ਮੇਲਾ ਲੱਗਦਾ ਆ, ਉਹ 16 ਤਰੀਕ ਤੋਂ ਬਾਅਦ ਦਿਖਾਊਂਗਾ, ਕਿਉਂਕਿ 15 ਤੱਕ ਜਿਹੜਾ ਸ਼ਹਿਰ ਦੇ ਵਿੱਚ ਡਰੋਨ ਉਡਾਉਣ ਦੀ DC ਸਾਹਿਬ ਨੇ ਮਨਾਹੀ ਕੀਤੀ ਹੋਈ ਆ।
ਦੋਸਤੋ, ਇਹਦੀ RC ਦੀ ਬੈਟਰੀ ਡਾਊਨ ਸੀ ਯਾਰ, ਮੈਂ ਖਿਆਲ ਨਹੀਂ ਕੀਤਾ, ਘਰੋਂ ਚਾਰਜ ਕਰਕੇ ਲਿਆਉਣਾ ਸੀ, ਤਾਂ ਕਰਕੇ ਸਾਰਾ ਮੇਲਾ ਨਹੀਂ ਤੁਹਾਨੂੰ ਦਿਖਾ ਸਕਿਆ। ਜਿੰਨਾ ਕੁ ਤੱਕ ਇਹ ਡਰੋਨ ਗਿਆ ਆ ਤੇ ਓਨੀ ਕੁ ਤੱਕ ਮੈਂ ਲੈ ਕੇ ਗਿਆ ਆ, ਕਿਉਂਕਿ ਇਹਦੀ ਬੈਟਰੀ ਲੋ ਸੀ, ਤਾਂ ਕਰਕੇ ਮੈਨੂੰ ਵਾਪਸ ਮੰਗਵਾਉਣਾ ਪਿਆ। ਬੈਟਰੀ ਚਾਰਜ ਕਰਕੇ ਲਿਆ ਕੇ ਨਾ ਕੱਲ੍ਹ ਨੂੰ ਟਰਾਈ ਕਰਾਂਗੇ ਬਣਾਉਣ ਦੀ।